ਅਮੂਲ ਕੰਪਨੀ ਤੋਂ ਬਾਅਦ ਹੁਣ ਵੇਰਕਾ ਨੇ ਵੀ ਦੁੱਧ ਦੇ ਰੇਟ ਵਧਾ ਦਿੱਤੇ ਨੇ। ਵੇਰਕਾ ਨੇ ਚੋਣਾਂ ਤੋਂ ਠੀਕ ਬਾਅਦ ਪੰਜਾਬ ਭਰ ਦੇ ਵਿੱਚ ਦੁੱਧ ਦੇ ਰੇਟ ਵਧਾ ਦਿੱਤੇ ਨੇ। ਵੇਰਕਾ ਕੰਪਨੀ ਨੇ ਵੀ ਦੁੱਧ ਦੇ ਰੇਟ ਦੇ ਵਿੱਚ ਦੋ ਰੁਪਏ ਪ੍ਰਤੀ ਲੀਟਰ ਦਾ ਵਾਧਾ ਕੀਤਾ ਹੈ। ਦੁੱਧ ਦੀਆਂ ਜੋ ਨਵੀਆਂ ਕੀਮਤਾਂ ਨੇ, ਅੱਜ ਤੋਂ ਲਾਗੂ ਹੋ ਚੁੱਕੀਆਂ ਨੇ। ਆਮ ਜਨਤਾ ਤੇ ਮੁੜ ਮਹਿੰਗਾਈ ਦੀ ਮਾਰ ਪਈ ਹੈ। ਵੇਰਕਾ ਮਿਲਕ ਪਲਾਂਟ ਦੇ ਅਧਿਕਾਰੀਆਂ ਨੇ ਦੱਸਿਆ ਕਿ ਵੱਧਦੀ ਗਰਮੀ ਦੇ ਕਾਰਨ ਦੁੱਧ ਦੇ ਰੇਟ ਵਧਾਏ ਗਏ ਨੇ, ਕਿਉਂਕਿ ਗਰਮੀ ਦਾ ਅਸਰ ਪਸ਼ੂਆਂ ਤੇ ਵੀ ਪੈ ਰਿਹਾ ਹੈ, ਜਿਸ ਕਾਰਨ ਦੁੱਧ ਉਤਪਾਦਨ ਦੇ ਵਿੱਚ ਕਮੀ ਆ ਰਹੀ ਹੈ ਤੇ ਲਾਗਤ ਖਰਚੇ ਵੱਧ ਚੁੱਕੇ ਨੇ। ਇਸੇ ਕਰਕੇ ਸਾਡੇ ਵੱਲੋਂ ਦੁੱਧ ਦੇ ਰੇਟ ਵਧਾ ਦਿੱਤੇ ਗਏ ਨੇ। ਵੇਰਕਾ ਮਿਲਕ ਪਲਾਂਟ ਦੇ ਵੱਲੋਂ ਇੱਕ ਪੱਤਰ ਵੀ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੁੱਧ ਦੇ ਨਵੇਂ ਰੇਟ ਜਿਹੜੇ ਨੇ ਉਹ ਲਿਖੇ ਗਏ ਨੇ। ਫੁੱਲ ਕਰੀਮ ਪੰਜ ਸੌ ਮਿਲੀ ਲੀਟਰ ਦਾ ਪੈਕੇਟ ਹੁਣ ਤੁਹਾਨੂੰ ਚੌਂਤੀ ਰੁਪਏ ਦੇ ਵਿੱਚ ਮਿਲੇਗਾ ਤੇ ਇੱਕ ਲੀਟਰ ਵਾਲੇ ਪੈਕੇਟ ਦੀ ਕੀਮਤ ਜਿਹੜੀ ਹੈ ਅਠਾਹਠ ਰੁਪਏ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਫੁੱਲ ਕਰੀਮ ਦੋ ਲੀਟਰ ਵਾਲੇ ਦੁੱਧ ਦੇ ਪੈਕੇਟ ਦਾ ਰੇਟ ਜਿਹੜਾ ਹੈ ਉਹ ਇੱਕ ਸੌ ਚੌਂਤੀ ਰੁਪਏ ਕਰ ਦਿੱਤਾ ਗਿਆ ਹੈ। ਛੇ ਲੀਟਰ ਵਾਲੇ ਪੈਕੇਟ ਦੀ ਕੀਮਤ ਜਿਹੜੀ ਹੈ ਤਿੰਨ ਸੌ ਬਾਨਵੇਂ ਰੁਪਏ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੇਕਰ ਹੋਰ ਕਿਸਮ ਦੇ ਦੁੱਧ ਦੀ ਗੱਲ ਕੀਤੀ ਜਾਵੇ ਤਾਂ ਸਟੈਂਡਰਡ ਦੁੱਧ ਦੀ ਕੀਮਤ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਹੁਣ ਤੁਹਾਨੂੰ ਪੰਜ ਸੌ ਮਿਲੀ ਲੀਟਰ ਵਾਲਾ ਪੈਕੇਟ ਜਿਹੜਾ ਇਕੱਤੀ ਰੁਪਏ ਦੇ ਵਿੱਚ ਮਿਲੇਗਾ, ਜਦੋਂ ਕਿ ਇੱਕ ਲੀਟਰ ਵਾਲੇ ਪੈਕੇਟ ਦੀ ਕੀਮਤ ਜਿਹੜੀ ਹੈ ਬਾਹਠ ਰੁਪਏ ਕਰ ਦਿੱਤੀ ਗਈ ਹੈ ਤੇ ਦੋ ਮਿਲੀ ਲੀਟਰ ਵਾਲੇ ਦੁੱਧ ਦੀ ਕੀਮਤ ਜਿਹੜੀ ਹੈ ਇੱਕ ਸੌ ਬਿਆਲੀ ਰੁਪਏ ਕਰ ਦਿੱਤੀ ਗਈ ਹੈ ਤੇ ਜੇਕਰ ਤੁਸੀਂ ਛੇ ਮਿਲੀ ਲੀਟਰ ਵਾਲਾ ਪੈਕੇਟ ਖਰੀਦੋਗੇ ਤਾਂ ਤੁਹਾਨੂੰ ਤਿੰਨ ਸੌ ਛਪੰਜਾ ਰੁਪਏ ਦੇਣੇ ਪੈਣਗੇ। ਤਾਂ ਚੋਣਾਂ ਤੋਂ ਠੀਕ ਬਾਅਦ ਪੰਜਾਬ ਦੇ ਵਿੱਚ ਮਹਿੰਗਾਈ ਹੋਈ ਹੈ, ਦੁੱਧ ਮਹਿੰਗਾ ਕਰ ਦਿੱਤਾ ਗਿਆ। ਵੇਰਕਾ ਦੇ ਵੱਲੋਂ ਆਪਣੇ ਦੁੱਧ ਦੀ ਕੀਮਤ ਵਿੱਚ ਦੋ ਰੁਪਏ ਦਾ ਵਾਧਾ ਕਰ ਦਿੱਤਾ ਗਿਆ। ਬਕਾਇਦਾ ਉਹਨਾਂ ਦੇ ਵੱਲੋਂ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਦੁੱਧ ਦੇ ਵੱਖ-ਵੱਖ ਰੇਟ ਜਿਹੜੇ ਨੇ ਉਹ ਦੱਸੇ ਗਏ ਨੇ। ਅਮੂਲ ਕੰਪਨੀ ਤੋਂ ਬਾਅਦ ਹੁਣ ਵੇਰਕਾ ਨੇ ਵੀ ਦੁੱਧ ਦੇ ਰੇਟ ਵਧਾ ਦਿੱਤੇ ਨੇ। ਵੇਰਕਾ ਨੇ ਚੋਣਾਂ ਤੋਂ ਠੀਕ ਬਾਅਦ ਪੰਜਾਬ ਭਰ ਦੇ ਵਿੱਚ ਦੁੱਧ ਦੇ ਰੇਟ ਵਧਾ ਦਿੱਤੇ ਨੇ। ਵੇਰਕਾ ਕੰਪਨੀ ਨੇ ਵੀ ਦੁੱਧ ਦੇ ਰੇਟ ਦੇ ਵਿੱਚ ਦੋ ਰੁਪਏ ਪ੍ਰਤੀ ਲੀਟਰ ਦਾ ਵਾਧਾ ਕੀਤਾ ਹੈ। ਦੁੱਧ ਦੀਆਂ ਜੋ ਨਵੀਆਂ ਕੀਮਤਾਂ ਨੇ, ਅੱਜ ਤੋਂ ਲਾਗੂ ਹੋ ਚੁੱਕੀਆਂ ਨੇ। ਆਮ ਜਨਤਾ ਤੇ ਮੁੜ ਮਹਿੰਗਾਈ ਦੀ ਮਾਰ ਪਈ ਹੈ। ਵੇਰਕਾ ਮਿਲਕ ਪਲਾਂਟ ਦੇ ਅਧਿਕਾਰੀਆਂ ਨੇ ਦੱਸਿਆ ਕਿ ਵੱਧਦੀ ਗਰਮੀ ਦੇ ਕਾਰਨ ਦੁੱਧ ਦੇ ਰੇਟ ਵਧਾਏ ਗਏ ਨੇ, ਕਿਉਂਕਿ ਗਰਮੀ ਦਾ ਅਸਰ ਪਸ਼ੂਆਂ ਤੇ ਵੀ ਪੈ ਰਿਹਾ ਹੈ, ਜਿਸ ਕਾਰਨ ਦੁੱਧ ਉਤਪਾਦਨ ਦੇ ਵਿੱਚ ਕਮੀ ਆ ਰਹੀ ਹੈ ਤੇ ਲਾਗਤ ਖਰਚੇ ਵੱਧ ਚੁੱਕੇ ਨੇ। ਇਸੇ ਕਰਕੇ ਸਾਡੇ ਵੱਲੋਂ ਦੁੱਧ ਦੇ ਰੇਟ ਵਧਾ ਦਿੱਤੇ ਗਏ ਨੇ। ਵੇਰਕਾ ਮਿਲਕ ਪਲਾਂਟ ਦੇ ਵੱਲੋਂ ਇੱਕ ਪੱਤਰ ਵੀ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੁੱਧ ਦੇ ਨਵੇਂ ਰੇਟ ਜਿਹੜੇ ਨੇ ਉਹ ਲਿਖੇ ਗਏ ਨੇ। ਫੁੱਲ ਕਰੀਮ ਪੰਜ ਸੌ ਮਿਲੀ ਲੀਟਰ ਦਾ ਪੈਕੇਟ ਹੁਣ ਤੁਹਾਨੂੰ ਚੌਂਤੀ ਰੁਪਏ ਦੇ ਵਿੱਚ ਮਿਲੇਗਾ ਤੇ ਇੱਕ ਲੀਟਰ ਵਾਲੇ ਪੈਕੇਟ ਦੀ ਕੀਮਤ ਜਿਹੜੀ ਹੈ ਅਠਾਹਠ ਰੁਪਏ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਫੁੱਲ ਕਰੀਮ ਦੋ ਲੀਟਰ ਵਾਲੇ ਦੁੱਧ ਦੇ ਪੈਕੇਟ ਦਾ ਰੇਟ ਜਿਹੜਾ ਹੈ ਉਹ ਇੱਕ ਸੌ ਚੌਂਤੀ ਰੁਪਏ ਕਰ ਦਿੱਤਾ ਗਿਆ ਹੈ। ਛੇ ਲੀਟਰ ਵਾਲੇ ਪੈਕੇਟ ਦੀ ਕੀਮਤ ਜਿਹੜੀ ਹੈ ਤਿੰਨ ਸੌ ਬਾਨਵੇਂ ਰੁਪਏ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੇਕਰ ਹੋਰ ਕਿਸਮ ਦੇ ਦੁੱਧ ਦੀ ਗੱਲ ਕੀਤੀ ਜਾਵੇ ਤਾਂ ਸਟੈਂਡਰਡ ਦੁੱਧ ਦੀ ਕੀਮਤ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਹੁਣ ਤੁਹਾਨੂੰ ਪੰਜ ਸੌ ਮਿਲੀਲੀਟਰ ਵਾਲਾ ਪੈਕੇਟ ਜਿਹੜਾ ਇਕੱਤੀ ਰੁਪਏ ਦੇ ਵਿੱਚ ਮਿਲੇਗਾ, ਜਦੋਂ ਕਿ ਇੱਕ ਲੀਟਰ ਵਾਲੇ ਪੈਕੇਟ ਦੀ ਕੀਮਤ ਜਿਹੜੀ ਹੈ ਬਾਹਠ ਰੁਪਏ ਕਰ ਦਿੱਤੀ ਗਈ ਹੈ ਤੇ ਦੋ ਮਿਲੀਲੀਟਰ ਵਾਲੇ ਦੁੱਧ ਦੀ ਕੀਮਤ ਜਿਹੜੀ ਹੈ ਇੱਕ ਸੌ ਬਿਆਲੀ ਰੁਪਏ ਕਰ ਦਿੱਤੀ ਗਈ ਹੈ ਤੇ ਜੇਕਰ ਤੁਸੀਂ ਛੇ ਮਿਲੀਲੀਟਰ ਵਾਲਾ ਪੈਕੇਟ ਖਰੀਦੋਗੇ ਤਾਂ ਤੁਹਾਨੂੰ ਤਿੰਨ ਸੌ ਛਪੰਜਾ ਰੁਪਏ ਦੇਣੇ ਪੈਣਗੇ। ਤਾਂ ਚੋਣਾਂ ਤੋਂ ਠੀਕ ਬਾਅਦ ਪੰਜਾਬ ਦੇ ਵਿੱਚ ਮਹਿੰਗਾਈ ਹੋਈ ਹੈ, ਦੁੱਧ ਮਹਿੰਗਾ ਕਰ ਦਿੱਤਾ ਗਿਆ। ਵੇਰਕਾ ਦੇ ਵੱਲੋਂ ਆਪਣੇ ਦੁੱਧ ਦੀ ਕੀਮਤ ਵਿੱਚ ਦੋ ਰੁਪਏ ਦਾ ਵਾਧਾ ਕਰ ਦਿੱਤਾ ਗਿਆ। ਬਕਾਇਦਾ ਉਹਨਾਂ ਦੇ ਵੱਲੋਂ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਦੁੱਧ ਦੇ ਵੱਖ-ਵੱਖ ਰੇਟ ਜਿਹੜੇ ਨੇ ਉਹ ਦੱਸੇ ਗਏ ਨੇ।